ਉਸ ਤੋਂ ਬਾਅਦ ਬਹੁਤ ਜਰਮਦਸਤ ਉਹਨੇ ਵਾ ਲਾਠੀ ਚਾਰਜ ਕਰਿਆ ਇੱਕ ਪਾਸੇ 5-400 ਬੰਦਾ ਪੁਲਿਸ ਦਾ ਇੱਕ ਪਾਸੇ ਸਾਡੇ 15 ਬੰਦੇ ਵਿਚਾਲੇ ਜਾਂ 20 ਦੇ ਢੇਰਲੇ ਦੋਨਾਂ ਪਾਸਿਓਂ ਮਨਮਰਜ਼ੀ ਨਾਲ ਭੰਨਿਆ ਉਹਨੇ ਉਹਨਾਂ ਦੇ ਬਾਹਾਂ ਐ ਬਾਹਾਂ ਬੰਨ ਗਏ ਜਿਹੜੇ ਅਸੀਂ ਲੜਨੋਂ ਹਟ ਜਾਗੇ ਜ਼ਮੀਨ ਦੇ ਪਾਸੇ ਹੋ ਜਾਗੇ ਅੱਜ ਤਾਂ ਮਰ ਕੇ ਵੀ ਨਹੀਂ ਹਟਣਾ ਪਾਸੇ ਸਾਡੇ ਉਧਰੋਂ ਜਿਹੜੇ ਕਿਸਾਨ ਸਿੱਖ ਭਰਾ ਗਲੋ ਉਜੜ ਕੇ ਆਏ ਇਧਰੋਂ ਮੁਸਲਮਾਨਾਂ ਭਰਾ ਉਧਰੋਂ ਜੜ ਗਏ ਮੈਨੂੰ ਨਹੀਂ ਪਤਾ ਉਹਨਾਂ ਦਾ ਕੀ ਹਾਲ ਹੈ ਉਹਨਾਂ ਨੂੰ ਜ਼ਮੀਨਾਂ ਦਿੱਤੀਆਂ ਜਿਹਦੀ 100% ਜ਼ਮੀਨ ਹੁਣ 75% ਦਿੱਤੀ ਕਿਦਾ 100 ਗਿੱਲਾ ਸੀ ਦੋ ਚਾਰ ਪਰਿਵਾਰਾਂ ਦਾ ਉਹਨੂੰ 75 ਗਿੱਲੇ ਦਿੱਤੀ 25 ਗਿੱਲੇ ਘਟ ਦਿੱਤੀ ਤੇ ਉਹ ਨਾਉ ਨਹੀਂ ਚਲਾਈ ਹਜੇ ਤੱਕਰ ਵੀ ਸਾਡੇ ਲੋਕਾਂ ਨੇ ਇਸ ਦੂਰ ਗੰਦਾਰੀ ਬਣਿਆ ਜੀ ਤਿੰਨ ਬੰਦੇ ਨਹੀਂ ਟਰਾਲੀ ਨਾਲੋਂ ਖੜੀ ਆ ਸਾਡੀ ਇੱਕ ਵੀ ਬੰਦਾ ਹੈ ਨਹੀਂ ਹੁਣ ਟਰਾਲੀ ਲੈ ਜਾਓਗੇ ਤੁਸੀਂ ਟਰਾਲੀ ਤੇ ਤਾਂ ਲਿਆਏ ਸੀ ਬੜਾ ਹੁਣ ਲੈ ਜਾਓਗੇ ਰੋੜਿਆਂ ਨਾਲ ਭਰੀ ਪਈ ਹੈ ਉਹ ਤਾਂ ਜਨ ਬੰਬਾ ਨਾਲ ਬਾਰੀ ਹੋਈ ਹੈ ਹੁਣ ਤੁਸੀਂ ਲੈ ਜਾਓਗੇ ਓਏ ਇੱਕਨੂੰ ਲੈ ਜਾਣੀ ਹੈ ਜੀ ਟਰਾਲੀ ਸਾਡੀ ਟਰਾਲੀ ਦੇ ਦਿਓ ਜੇ ਗੱਲ ਕਰਨੀ ਤਾਂ ਵਾਦ ਕਰ ਲਿਓ ਨਹੀਂ ਇਸ ਵਿੱਚ ਵੱਜਾਂਗੇ ਹੁਣ ਸਾਡੇ ਉਹ ਪਿੰਡ ਵਾਲਿਆਂ ਨੇ ਦੱਸਿਆ ਟਰਾਲੀ ਚ ਰੋੜੇ ਇਹਨਾਂ ਨੇ ਧਰੇ ਨਹੀਂ ਜਾਂ ਤਾਂ ਟਰਾਲੀ ਦੇ ਦਿਓ ਜੇ ਪੜਨਾ ਪੈੜ ਰੋੜੇ ਦੇਣੀ ਹੈ ਜਿਹੜਿਆਂ ਭਾਈ ਤਿੰਨ ਪੀੜੀਆਂ ਉਸ ਜ਼ਮੀਨ ਨੂੰ ਪੜਦਿਆਂ ਨੂੰ ਖਾਪਦਿਆਂ ਨੂੰ ਹੋ ਗਿਆ ਉਹ ਜ਼ਮੀਨ ਛੱਡ ਦੇਣਗੇ ਮੇਰੇ ਤੋਂ ਬਿਨਾ ਆ ਫੈਸਲਾ ਇਹਨਾਂ ਦਾ ਠੀਕ ਹੈ ਛੜਾ ਲੈਣ ਮਾਰ ਕੇ ਸਾਰਿਆਂ ਨੂੰ ਪਰ ਜਾਂਦੇ ਜੀ ਨਹੀਂ ਛੱਡਾਂਗੇ ਮਾਰ ਲਣ ਜਿੰਨੇ ਮਰਜੀ ਆ ਜਿਨਾਂ ਨੇ ਮਾਰ ਲਿਆ ਹੋਗੇ ਅਸੀਂ ਲੈਣਾ ਬਣਾ ਕੇ ਸਾਡੇ ਮੁਰੇ ਆਗੂ ਖੜਦੇ ਆ ਮਾਰਨੇ ਗੋਲੀਆਂ ਸਿਰ ਦੀਆਂ ਛੱਡੀਆਂ ਸਾਡੇ ਸਾਡਾ ਇਹਨਾਂ ਗੋਲੀਆਂ ਵਾਲਿਆਂ ਦਾ ਭੇਡ ਕੀ ਹੈ ਸਾਡਾ ਬੰਬਾਂ ਵਾਲਿਆਂ ਦਾ ਭੇਡ ਕੀ ਹੈ ਸੁਰੱਖਿਆ ਜੋ ਕੋਈ ਸਾਡੇ ਡਾਂਗ ਨਾਲ ਨਾ ਭੰਦੇ ਸਾਨੂੰ ਡਾਂਗ ਨਾਲ ਮਾਰ ਦੇ ਤੇ ਰੋੜੇ ਚਲਾਉਣੇ ਆ ਅਸੀਂ ਬਾਈ ਇੱਕ ਬੰਦਾ ਨਹੀਂ ਬਣਿਆ ਜੀ ਤਿੰਨ ਬੰਦੇ ਨਹੀਂ ਟਰਾਲੀ ਦਾ ਤਾਂ ਖੜੀਆ ਸਾਡੀ ਇੱਕ ਵੀ ਬੰਦਾ ਹੈ ਨਹੀਂ ਹੁਣ ਟਰਾਲੀ ਲੈ ਜਾਓਗੇ ਤੁਸੀਂ ਟਰਾਲੀ ਤਾਂ ਤਾਂ ਲਿਆ ਸੀ ਬੜਾ ਹੁਣ ਲੈ ਜਾਓਗੇ ਰੋੜੇ ਨਾਲ ਭਰੀ ਪਈ ਹੈ ਉਹ ਤਾਂ ਜਨ ਬੰਬਾਂ ਨਾਲ ਭਰੀ ਹੋਈ ਹੈ ਹੁਣ ਤੁਸੀਂ ਲੈ ਜਾਓਗੇ ਟਰਾਲੀ ਕਿਹਨੂੰ ਲੈ ਜਾਣੀ ਹੈ ਸਾਡੀ ਟਰਾਲੀ ਦੇ ਦਿਓ ਜੇ ਗੱਲ ਕਰਨੀ ਤਾਂ ਬਦ ਕਰ ਲਿਓ ਨਹੀਂ ਅਸੀਂ ਵਿੱਚ ਵੱਜਾਂਗੇ ਹੁਣ ਸਾਡੀ ਉਹ ਪਿੰਡ ਵਾਲਿਆਂ ਨੇ ਦੱਸਿਆ ਟਰਾਲੀ ਚ ਰੋੜੇ ਇਹਨਾਂ ਨੇ ਧਰੇ ਨਹੀਂ ਜਾਂ ਤਾਂ ਟਰਾਲੀ ਦੇ ਦਿਓ ਜੇ ਪਿੰਡ ਨਾਲ ਪਿੰਡ ਰੋੜੇ ਰੋੜੇ ਪੁਲਿਸ ਰੋੜੇ ਲਾ ਕੇ ਅਸੀਂ ਕਿੱਥੇ ਬਣਾ ਲਈ ਜੀ ਬੰਬ ਰੋੜੇ ਸਾਡੇ ਨਾਲ ਨਹੀਂ ਗੋਲੀਆਂ ਨਾਲ ਸਾਡੇ ਕੋਲ ਹੈਗੀ ਕਿੱਥੇ ਬਣਾ ਦੇ ਸਾਡੇ ਬੰ ਉਸੇ ਤੇ ਬੰਬ ਨਹੀਂ ਮਾਰੋ ਸਿਰ ਉਹ ਸਿਰ ਥੁਰੂਗਾ ਹੈ ਨਾ ਬਦਲਾ ਲਾਉਣੇ ਤੁਸੀਂ ਅਸੀਂ ਬੰਬ ਨਹੀਂ ਬਣਾਏ ਹੈਗੇ ਅਸੀਂ ਬੰਬ ਕਿੱਥੋਂ ਬਣਾਏ ਹੈਗੇ ਕੰਮ ਹੋਣਾ ਨਹੀਂ ਕਰਦਾ ਥੋੜਾ ਸੁਣਨ ਦਿੱਤਾ 20 ਮਿੰਟ ਸਾਡੀ ਟਰਾਲੀ ਤੋਂ ਛੱਡ ਦਿਓ ਜੇ ਪੜਨਾ ਪੈਣ ਲੀ ਲੈਓ ਨਾ ਨਾ ਅਬਰ ਥੋੜੇ ਲਾ ਕੇ ਦੇਣਾ ਟਰਾਲੀ ਲੋੜੇ ਲਾ ਦੇਣੀ ਲੋੜੇ ਲਾ ਕੇ ਦੇਣਾ ਸਾਨੂੰ ਲੋੜੇ ਨਹੀਂ ਪੱਟੇ ਜਾਣਗੇ ਇੱਥੇ ਲੋੜੇ ਨਹੀਂ ਮਿਲਦੇ ਜਿਹੜੀ ਮਰਜ਼ੀ ਕਰਨਾ ਪੱਟਾਂਗੇ ਨਾ ਪੱਟ ਲੈਗਾ ਫਿਰ ਮਾਰ ਦੇਣਾ ਸਾਰੀ ਦੁਨੀਆ ਮਾਰ ਦੇਣਾ ਤੂੰ ਅਸੀਂ ਤਾਂ ਕੋਈ ਗੱਲੇ ਜਲੀ ਨਹੀਂ ਗੱਲ ਕਰ ਯਾਰ ਅਸੀਂ ਕੁਝ ਕਿਹਾ ਉਹਨਾਂ ਨੂੰ ਰੋਕ ਸਾਡੇ ਬੰਦੇ ਦੀ ਬਾਹ ਬਣੀ ਪੰਗਾ ਲਿਆ ਉਹਨਾਂ ਨੇ ਪਿੱਛੋਂ ਉਹਨਾਂ ਨੂੰ ਲੱਗਦਾ ਸੋਹਣੇ ਨੇ ਪੰਗਾ ਲੈਣਾ ਤੁਹਾਡੇ ਨਾਲ ਕਿੱਥੇ ਬੰਬ ਬਣਾਉਨੇ ਆ ਤਾਂ ਦੱਸੋ ਕਿੱਥੇ ਫੈਕਟਰੀ ਬੰਬਾਂ ਦੀ ਸਾਡੇ ਕੋਲੇ ਬੰਬਾਂ ਦੀ ਫੈਕਟਰੀ ਦੀ ਉਰੇ ਨਹੀਂ ਹੁੰਦੀ ਕਰ ਲੋ ਮਾਰਨ ਵਾਲਾ ਫੈਸਲਾ ਜਿੰਨਾ ਮਰਜ਼ੀ ਮਾਰ ਮਾਰ ਦੋ ਅਸੀਂ ਤਾਂ ਆਪਣੇ ਬਣਾ ਕੇ ਹੋਰ ਪਿੱਛੇ ਕਰ ਲੋ ਹਿਸ ਲੈ ਲੈਣਾ ਆਹ ਮੈਂ ਹੋਰ ਪਿੱਛੇ ਕਰ ਰਹੇ ਹਾਂ ਹਿਸ ਲੈ ਲੈਣਾ ਆਹ ਟਰਾਲੀ ਲੈ ਲੈ ਬੰਦੇ ਰੋਕਾ ਤੁਸੀਂ ਬੰਦਾ ਦੇ ਗੱਲ ਮੈਂ ਕੱਢ ਲਵਾਂਗਾ ਜੇ ਤੁਹਾਨੂੰ ਕੰਮ ਲਈ ਕੱਢ ਲਿਓ ਲੈਓ ਬੰਦਾ ਦੋ ਇੱਕ ਟਾਇਰ ਦਾ ਤੁਹਾਡੇ ਕੋਲ ਡਰਾਈਵਰ ਨਹੀਂ ਹੈਗੇ ਤੁਸੀਂ ਪਿੱਛੇ ਹਟਾ ਦਿਓ ਹੋਰ ਪਿੱਛੇ ਹਟਾ ਦਿਓ ਇਹਦੇ ਦੋ ਯਾਦਾ ਬੰਦੇ ਨਹੀਂ ਆਇਆ ਇਹ ਨਹੀਂ ਹੁੰਦੇ ਉਹ ਬੰਦੇ ਪਾਸੇ ਕਰੋ ਦੋ ਬੰਦੇ ਦਾ ਖੇਤਾ ਜਿਹ ਰਹਿੰਦੇ ਕੋਈ ਕੰਮ ਕਰ ਲਓ ਨਾ ਕੋਈ ਤਾਂ ਮੰਨ ਲਓ ਬੰਬ ਦੇ ਅੱਗੇ ਅੱਗੇ ਲੜ ਲੜਾਈ ਆ ਰਹੀ ਆ ਲੜ ਲੜੋ ਜਾਂ ਲੜਨੇ ਤੁਸੀਂ ਲੜ ਲੜੋ ਅਸੀਂ ਲੜਨ ਦੀ ਗੱਲ ਨਹੀਂ ਆ ਅਸੀਂ ਬੰਬਾਂ ਵਾਸਤੇ ਆਏ ਮਾਰਦਣ ਅਸੀਂ ਮਾਫ਼ ਕਰ ਦਾਂ ਹਾਂਜੀ ਟਰਾਡਿਸ਼ਨ ਦੇ ਦੋ ਨਹੀਂ ਗੱਲ ਸਭੇ ਕਦੇ ਬਾਅਦ ਵਿੱਚ ਥੋੜੇ ਬੰਦੇ ਲੱਠ ਲਾਣ ਗਏ ਬਿਲਕੁਲ ਉਹਨਾਂ ਨੇ ਬਾਹਾਂ ਤੋੜ ਦੀਆਂ ਜੀ ਜਿਹੜੇ ਕਿਸੇ ਤੋਂ ਹੁੰਦੀ ਹੈ ਉਹ ਹਸਪਤਲ ਗਿਆ ਜਾ ਕੇ ਪਤਾ ਨਹੀਂ ਛੋਟੇ ਤੋਂ ਮਾਰਦੇ ਸੀ ਸਾਡੇ ਹੀ ਹੋ ਗਏ ਉਹ ਸਾਰੇ ਥੋੜੀ ਹੈ ਮਰਦਾਨ ਜੀ ਸਾਰੇ ਥੋੜੀ ਹੈ ਬੱਧੀ ਹੈ ਜੇ ਠੀਕ ਆ ਤੇ ਤੇਰੀ ਕੋਈ ਮਜਬੂਰੀ ਹੋਊਗੀ ਦੇ ਗੁਰੂ ਤੇਰੇ ਮਿਹਰਯਾ ਮੇਰੀ ਗੁਰੂ ਤੇਰੇ ਮਿਹਰਯਾ ਨਹੀਂ ਲਿਆ ਫਿਰ ਤੂੰ ਹੋਰਸ ਪਿੱਛੇ ਹਟਾਓ ਬੰਦੇ ਵਿੱਚ ਗਾ ਲੋ ਇੰਡਿਆ ਇਹੋ ਪਤਾ ਇੱਥੇ ਤੱਕ ਨਹੀਂ ਗਾ ਲੋ ਫਿਰ ਜਾਨੀ ਬਾਦ ਦੀ ਇਹੋ ਗਾਣਾ ਆਇਆ ਇਹੋ ਗਾਣੀ ਬਾਦ ਦੀ ਜਵਾਬ ਦੇਣਾ ਭਾਈ ਕਹਿੰਦੇ ਨਹੀਂ ਅਸੀਂ ਪਟ્રોલ ਬੰਬ ਨਹੀਂ ਕਿਹਾ ਰੋੜੇ ਜਾਨ ਰੋੜੇ ਦਾ ਸੀ ਵੀ ਮਾਨ ਦਾ ਰੋੜੇ ਹੈਗੇ ਆ ਤੁਸੀਂ ਬੰਬ ਚਲਾਉਣੇ ਆ ਗੱਥਰੂ ਗੇਸ ਦੇ ਗੋਲੇ ਚਲਾਉਣੇ ਆ ਸਾਨੂੰ ਰੋੜੇ ਸੁਰੱਖਿਆ ਚ ਰੱਖਣੇ ਪਏ ਆ ਪ੍ਰਧਾਨ ਜੀ ਕੀ ਕਹਿਣਾ ਚਾਹੋਗੇ ਜਿਸ ਤਰ੍ਹਾਂ ਅਸੀਂ ਕਹਿਣਾ ਦੇਖੋ ਸਾਡੀਆਂ ਜ਼ਮੀਨਾਂ ਧੱਕੇ ਨਾਲ ਖੋਈਆਂ ਜਾ ਰਹੀਆਂ ਕੱਲੀ ਜਿਉਂਦਾ ਪਿੰਡ ਦੀ ਗੱਲ ਨਹੀਂ ਮੈਂ ਪੂਰੇ ਪੰਜਾਬ ਦੀ ਗੱਲ ਕਰਦਾ ਇਹਨਾਂ ਨੇ ਆਨਲਾਈਨ ਸੇਟਸ ਬਣਾ ਲਿਆ ਸਾਰੀਆਂ ਜ਼ਮੀਨਾਂ ਦਾ ਜਿਹੜਿਆਂ ਲੋਕਾਂ ਨੇ ਜੰਗਲ ਬੂਟੀਆਂ ਹੁੰਦਾ ਸਾਰਾ ਕੁਝ ਉਹਨਾਂ ਨੂੰ ਕਿਹਾ ਤੁਸੀਂ ਜੰਗਲ ਪੱਟੋ ਆਵਾਜ਼ ਕਰੋ ਤੁਹਾਨੂੰ ਮਾਲਕੀਅਤ ਦੇਵਾਂਗੇ ਉਹਨਾਂ ਨੂੰ 100 100 ਡੂਡੂਡੂ ਸਾਲ ਹੋ ਗਿਆ ਜਿਵੇਂ ਨਾਂ ਤੇ ਮਾਲ ਬੈਠਿਆ ਨੂੰ ਉਹਨਾਂ ਨੂੰ ਮਾਲਕੀ ਹੱਕ ਨਹੀਂ ਦਿੱਤੇ ਜਦੋਂ 47 ਚ ਭੇਡ ਕਰਾਇਆ ਲੋਕਾਂ ਚ ਕਟਾਬੜੀ ਕਰਾਈ ਇਹਨਾਂ ਨੇ ਸਾਡੇ ਉਧਰੋਂ ਜਿਹੜੇ ਕਿਸਾਨ ਸਿੱਖ ਭਰਾ ਗਲ ਓਜੜ ਕੇ ਆਏ ਇਧਰੋਂ ਮੁਸਲਮਾਨ ਭਰਾ ਉਧਰੋਂ ਝੜ ਗਏ ਮੈਨੂੰ ਨਹੀਂ ਪਤਾ ਉਹਨਾਂ ਦਾ ਕੀ ਹਾਲ ਹੈ ਉਹਨਾਂ ਨੂੰ ਜ਼ਮੀਨਾਂ ਦਿੱਤੀਆਂ ਜਿਹਦੀ 100% ਜ਼ਮੀਨ ਹੁਣ 75% ਦੇ ਦਿੱਤੇ ਦਾ 100 ਗਿੱਲਾ ਸੀ ਦੋ ਚਾਰ ਪਰਿਵਾਰਾਂ ਦਾ ਉਹਨੂੰ 75 ਗਿੱਲੇ ਦਿੱਤੀ 25 ਗਿੱਲੇ ਘਟ ਦਿੱਤੀ ਤੇ ਉਹ ਨਾਉ ਨਹੀਂ ਚੜਾਈ ਹਜੇ ਤੱਕ ਵੀ ਸਾਡੇ ਲੋਕਾਂ ਨੇ ਇਸ ਤੋਂ ਬਾਅਦ ਸਾਡੇ ਬਹੁਤ ਸਾਰੇ ਸਿਆਮ ਲਾਟਾਂ ਤੇ ਬੈਠੇ ਆ ਮਜ਼ਦੂਰ ਬੈਠੇ ਉਹਨਾਂ ਦੇ ਬਣਦਾ ਤਾਂ ਸੀਗਾ ਮਾਲਕੀ ਹੱਕ ਦਿੰਦੇ ਮਾਲਕੀ ਹੱਕ ਨਹੀਂ ਦਿੰਦੇ ਆਨਲਾਈਨ ਕਰਕੇ ਹੁਣ ਕਹਿ ਲਈ ਕੀ ਹੈ ਸਰਕਾਰ ਇਹ ਕਹਿੰਦੇ ਭਵਕ ਦੀਆਂ ਮੰਡੀਆਂ ਜ਼ਮੀਨਾਂ ਦੀਆਂ ਜਿਵੇਂ ਆਪਾਂ ਕੋਈ ਹੋਰ ਮਾਜ ਵੇਚਦੇ ਆ ਕਿਸੇ ਥਾਂ ਤੇ ਲਿਜਾ ਕੇ ਕੋਈ ਮਸਹੂਰ ਮੰਡੀ ਹੁੰਦੀ ਹੈ ਵੀ ਉੱਥੇ ਵਧੀਆ ਵਿਕਦੇ ਆ ਓਹੋ ਸਾਰੇ ਜ਼ਮੀਨਾਂ ਸਰਕਾਰ ਆਪਦੇ ਨਾਂ ਕਰਕੇ ਉਹਨੂੰ ਭਵਕ ਦੀਆਂ ਮੰਡੀਆਂ ਦਾ ਨਾਂ ਦੇ ਕੇ ਕੋਈ ਅਜੇ ਖਰੀਦਣ ਵਾਲਾ ਕੰਪਨੀ ਵਾਲਾ ਉਹ ਦੇਣੀ ਹੈ ਜਿਹਦੀਆਂ ਭਾਈ ਤਿੰਨ ਪੀੜ੍ਹੀਆਂ ਉਸ ਜ਼ਮੀਨ ਨੂੰ ਪੜਦਿਆਂ ਨੂੰ ਖਾਦਿਆਂ ਨੂੰ ਹੋ ਗਿਆ ਉਹ ਜ਼ਮੀਨ ਸਾੜ ਦੇਣਗੇ ਮਾਰੇ ਤੋਂ ਬਿਨਾ ਆ ਫੈਸਲਾ ਇਹਨਾਂ ਦਾ ਠੀਕ ਹੈ ਛੜਾ ਲਨ ਮਾਰ ਕੇ ਸਾਰਿਆਂ ਨੂੰ ਪਰ ਚਾਉਂਦੇ ਜੀ ਨਹੀਂ ਛੱਡਾਂਗੇ ਟਰਾਲੀ ਦਾ ਮਸਲਾ ਬੜਾ ਸੀਗਾ ਜੀ ਤੁਹਾਡੀ ਟਰਾਲੀ ਦਾ ਜਿਹੜਾ ਮਸਲਾ ਹੈ ਇੱਥੇ ਸਾਡੇ ਬੰਦੇ ਬਹੁਤ ਥੋੜੇ ਸੀਗੇ ਟਰਾਲੀ ਵੀ ਇਹੋ ਵਿਦਿਆਲੇ ਤੋਂ ਲੈ ਕੇ ਆਏ ਆ ਬਹੁਤ ਥੋੜੇ ਬੰਦੇ ਸੀ ਉਹਨਾਂ ਨਾਲ ਬਗੇਨਾ ਖੇਚ ਤੂੰ ਹੋਈ ਸਾਨੂੰ ਫੋਨ ਜਾਵੜਿਆ ਵੀ ਬੰਦਿਆਂ ਨਾਲ ਖੇਚ ਤੂੰ ਕਰ ਲਈ ਤੇ ਮਹਾਂ ਕੋ ਅਰੈਸਟ ਤਾਂ ਨਹੀਂ ਕਰਿਆ ਕਹਿੰਦੇ ਨਹੀਂ ਕਰਿਆ ਉਸ ਤੋਂ ਬਾਅਦ ਬਹੁਤ ਜਰਮਦਸਤ ਉਹਨਾਂ ਨੇ ਬਾ ਲਾਠੀ ਚਾਰਜ ਕਰਿਆ ਇੱਕ ਪਾਸੇ 5-400 ਬੰਦਾ ਪੁਲਿਸ ਦਾ ਇੱਕ ਪਾਸੇ ਸਾਡੇ 15 ਬੰਦੇ ਵਿਚਾਲੇ ਜਾਂ 20 ਘੇਰਲੇ ਦੋਨਾਂ ਪਾਸਿਓਂ ਮਨਮਰਜ਼ੀ ਨਾਲ ਭੰਨਿਆ ਉਹਨਾਂ ਨੇ ਬਾਹਾਂ ਐ ਬਾਹਾਂ ਬਨ ਗਏ ਜਿਵੇਂ ਅਸੀਂ ਲੜਨੋਂ ਹਟ ਜਾਗੇ ਜ਼ਮੀਨੇ ਤੋਂ ਪਾਸੇ ਹੋ ਜਾਗੇ ਅਸੀਂ ਤਾਂ ਮਰ ਕੇ ਵੀ ਨਹੀਂ ਹਟਣਾ ਪਾਸੇ ਮਾਰ ਲਣ ਜਿੰਨੇ ਮਰਜੀ ਆ ਜਿਨਾਂ ਨੇ ਮਾਰ ਲਿਆ ਹੈਗੇ ਅਸੀਂ ਲੈਣਾ ਬਣਾ ਕੇ ਖੜਦੇ ਮੁਰੇ ਆਗੂ ਖੜਦੇ ਆ ਮਾਰਨੇ ਗੋਲੀਆਂ ਸਿਰ ਦੀਆਂ ਛੱਡੀਆਂ ਖਾਦੇ ਸਾਡਾ ਇਹਨਾਂ ਗੋਲੀਆਂ ਵਾਲਿਆਂ ਨੇ ਭੇਡ ਕੀ ਹੈ ਸਾਡਾ ਬੰਬਾਂ ਵਾਲਿਆਂ ਨੇ ਭੇਡ ਕੀ ਹੈ ਸੁਰੱਖਿਆ ਜੋ ਕੋਈ ਸਾਡੇ ਡਾਂਗ ਨਾਲ ਨਾ ਭੰਨ ਦੇ ਸਾਨੂੰ ਡਾਂਗ ਨਾਲ ਮਾਰ ਦੇ ਤੇ ਰੋੜੇ ਚਲਾਉਣੇ ਆ ਅਸੀਂ ਬਾਈ ਰਾਣੀ ਜੀ ਕੀ ਅਗਲੀ ਰਾਣੀ ਜੀ ਸਾਡੀ ਸੁਰੱਖਿਆ ਤੋਂ ਹੈ ਜਮੀਨ ਅਸੀਂ ਕਿਸੇ ਹਾਲਤ ਛੱਡਦੇ ਨਹੀਂ ਜਨਾਂ ਨੇ ਜਿੰਨੇ ਆ ਲੈਣੇ ਜਿੰਨੇ ਮਰਜੀ ਲੈ ਲੈਣਾ ਹੁਣ ਇਹਨਾਂ ਦੀ ਇੱਕ ਦਲੀਲ ਆਈ ਕਹਿੰਦੇ ਜੇ ਅਸੀਂ ਤਾਂ ਬਾਹਰੋਂ-ਬਾਹਰੋਂ ਕਰਨੀ ਅੰਦਰ ਤਾਂ ਸਹਿਮਤੀ ਨਾਲ ਵੜਨਾ ਹੁੰਦਾ ਹੈ ਅਸੀਂ ਡੀਸੀ ਨੂੰ ਮਿਲੇ ਆ ਜੇ ਕੋਈ ਇਹੋ ਜੀ ਗੱਲ ਸੀ ਸਾਨੂੰ ਦੱਸ ਦੇ ਵੀ ਆਹ ਗੱਲ ਆ ਯਾਰ ਇੱਡੀ ਸਾਡੀ ਮਜ਼ਦੂਰੀਆਂ ਸਾਨੂੰ ਕਰ ਲੈਣ ਦਿਓ ਅਸੀਂ ਸੋਚ ਲਾਉਂਦੇ ਅਧਵਾਕੀਲਾਂ ਨੂੰ ਬੁਸਲਾਦੇ ਭਾਈ ਕਿੱਡੀ ਗੱਲ ਹੈ ਕਿ ਸੱਚੋ ਸਹਿਮਤੀ ਲੈ ਕੇ ਕਰਨਾ ਸਾਰਾ ਕੁਝ ਫਿਰ ਅਸੀਂ ਉਹ ਹੈਲਕੂ ਸੋਚ ਲਾਂਦੇ ਡੀਸੀ ਬੋਲਦਾ ਇਹ ਹੈ ਉਹਨੂੰ ਮੰਤਰੀ ਨੇ ਫੋਨ ਵੀ ਕਰਿਆ ਇੱਕ ਨੇ ਕਹਿੰਦਾ ਤੁਸੀਂ ਇਹਨੂੰ ਖਨੌਰੀ ਨਾ ਬਣਾ ਦਿਓ ਕਹਿੰਦਾ ਚਾਹੇ 10 ਖਨੌਰੀਆਂ ਬਣ ਜਾਣ ਸਾਡੀ ਮਜਬੂਰੀਆ ਕੋਰਟ ਦਾ ਫੈਸਲਾ ਲਾਗੂ ਕਰਾਂਗੇ ਹੁਣ ਸਾਡੇ ਲੋਕਾਂ ਵਾਸਤੇ ਕੋਰਟ ਦਾ ਫੈਸਲਾ ਹੁੰਦਾ ਹੈ ਗੈਸ ਪਾਈਪ ਲਾਈਨ ਹੈ ਹਾਈ ਕੋਰਟ ਦਾ ਫੈਸਲਾ ਹੈ ਡੀਸੀ ਨੂੰ ਕਿਹਾ ਕਿ ਤੁਸੀਂ ਕੇਸ ਤਿਆਰ ਕਰੋ ਜੋ 24 ਲੱਖ ਦੇ ਨਾਲ ਸਮਝੌਤਾ ਨੂੰ ਲਾਗੂ ਕਰਾਓ ਡੀਸੀ ਨੇ ਉਹ ਕੇਸ ਬਣਾ ਕੇ ਭੇਜ ਦਿੱਤੀ 55 ਬੰਦਿਆਂ ਦੇ ਇੱਕ ਬੰਦੇ ਨੂੰ ਚੱਕ ਦਿੱਤਾ ਵੀ ਪਿਛਲੇ ਦਿਨਾਂ ਚ ਉਹਦੇ 10 ਗੱਲ ਗਲਤ ਕਰੇ ਹੋਏ ਐ ਉਦੋਂ ਇਹਨਾਂ ਨੂੰ ਕੋਰਟ ਦਾ ਫੈਸਲਾ ਨਹੀਂ ਦਿੰਦਾ ਸੁਪਰੀਮ ਕੋਰਟ ਦਾ ਫੈਸਲਾ ਹੀ ਫਿਰ ਦੱਲੇ ਵਾਲੀ ਦੀ ਜਾਨ ਬਚਾਓ ਫਿਰ ਦੱਲੇ ਵਾਲੀ ਦੀ ਜਾਨ ਬਚਾਉਣ ਵਾਸਤੇ ਲਗਾਏ ਇਹਨਾਂ ਨੂੰ ਚੱਕ ਕੇ ਉਦੋਂ ਫੈਸਲਾ ਕਿੱਧਰ ਗਿਆ ਜੇ ਐਵੇਂ ਫੈਸਲੇ ਹੁੰਦੇ ਹੁਣ ਉਹ ਰੀਗਲ ਸਿਲਮਾਨੀ ਚਲਾਏ ਇਹਨਾਂ ਨੇ ਹੁਣ ਤੱਕ ਕਰੋ ਕਿ ਦੂਜੀ ਗੱਲ ਹੈ 72ਵਾਂ ਗੱਲ ਹੈ ਨਾ ਉੱਥੇ ਬੰਬਿਆਰ ਸੀ ਮਾਰਦੇ ਇਹਨਾਂ ਨੇ ਉਹ ਕਹਿੰਦੇ ਹੁਣ ਇੱਥੇ ਝਾਂਜਾ ਨਹੀਂ ਸਣਕਣ ਦਿੰਨੀ ਨਹੀਂ ਸਣਕਣ ਦਿੰਦੀ ਬੰਬਿਆਰ ਤੇ ਵੀ ਅਸੀਂ ਧੰਨਵਾਦ ਕਰਦੇ ਹਾਂ ਸੁਪਰੀਮ ਕੋਰਟ ਦਾ ਫੈਸਲਾ ਆਇਆ ਵੀ ਚਲਾਓ ਉਹਨੂੰ ਨਹੀਂ ਚੱਲਣ ਦਿੱਤਾ ਸੋ ਫੈਕਟਰੀ ਹੈ ਫੈਕਟਰੀ ਨੂੰ ਵੀ ਆਜ਼ਾਦਗਰ ਬਣਾਉਣਗੇ ਹਜੇ ਤੱਕ ਬੰਦ ਨਹੀਂ ਕਰ ਰਹੇ ਬੰਦ ਪਈ ਆ ਉਹ ਜਿਹੜੀ ਪੱਕੇ ਤੌਰ ਤੇ ਵਿਧਾਨ ਸਭਾ ਦੇ ਮਤਾ ਪਾਕੀ ਉਹਨੂੰ ਬੰਦ ਕਰਨਾ ਹੈ ਮਤਲਬ ਵੀ ਇਹ ਨਹੀਂ ਚੱਲ ਸਕਦੀ ਕਿਉਂਕਿ ਨੇ ਲੋਕਾਂ ਦੀ ਜਾਨ ਲੈ ਲਈ ਇਹ ਕਾਤਲ ਬਣਦੇ ਆ ਜਿਹੜਾ ਪ੍ਰਬੰਧ ਹੈ ਚਾਹੇ ਸਾਡੇ ਬੱਚੇ ਨਸ਼ਿਆਂ ਤੇ ਲਾਤੇ ਜੋ ਰੋਜ਼ਗਾਰ ਨਹੀਂ ਦੇਹਾ ਚਾਹੇ ਅਸੀਂ ਖੁਦਕਸੀਆਂ ਕਰਦੇ ਆ ਇਹ ਕਾਤਲ ਆ ਉਹਨਾਂ ਦੇ ਜਿੰਨੀਆਂ ਸੜਕਾਂ ਜਾਨ ਖਾਉ ਹੈ ਸਾਡੇ 5 ਬੰਦੇ ਗਏ ਕਸੂਰੋ ਸਿੰਘ ਜੀ ਰਾਜੀ ਨੇ ਉਹ ਸੜਕ ਬਣਾਈ ਹੈ ਕਸੂਰੋ ਦਾ ਜੀ ਨੇ ਉਹ ਠੇਕਾ ਲਿਆ ਉਥੇ ਕਿੰਨੇ ਐਕਸੀਡੈਂਟ ਹੁੰਦੇ ਆ ਉਹ ਘਰ ਦੇ ਕਿਤੇ ਤੁਸੀਂ ਜਾ ਕੇ ਜਾ ਬੜੇ ਜਿੰਨੇ ਪੱਤਰਕਾਰ ਆਸੇ ਕਰਾ ਉਹਦਾ ਟ੍ਰੈਕ ਸਪੈਸ਼ਲ ਰੱਖਿਆ ਹੋਇਆ ਉਹ ਕਹਿੰਦਾ ਮੈਂ ਘਟੜ ਘਟੜ ਰੋਜ਼ ਦੋ ਗੱਡੀਆਂ ਕੱਢਦਾ ਇਥੇ ਠੀਕ ਹੈ ਤੇ ਉਹਨੂੰ ਬਦਲਣ ਨੂੰ ਤਿਆਰ ਨਹੀਂ ਜਿਹਦਾ ਮਤਲਬ ਵਲੌਗ ਤੋਂ ਲੋਕ ਤਾਂ ਜਰ ਕੀ ਟ ਮਕੌੜਿਆ ਮਰ ਜਰੋਂਗੇ ਤਾਂ ਕੀ ਹੈ ਬਥੇਰੀ ਆਬਾਦੀ ਆ ਕਹਿੰਦੀ ਧੰਨਵਾਦ ਇੰਪਲੀਮੈਂਟ ਦਾ ਭਾਈ ਸਰਕਾਰ